ਹੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਿਨਸਸੀ, ਤਿਤ ਵੇਲੇ ਕੈਸਨ ਪ੍ਰੀਤ। ਪਕੜ ਚਲਾਇਨ ਦੂਤ ਦਮ, ਕਿਸੇ ਨ ਦੇਨੀ ਭੇਤ। ਛੱਡ ਖੜੋਤੈ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤਈ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਸਤਿਗੁਰੂ ਜੀ ਦੀ ਪਾਵਨ ਬਾਣੀ, 12ਵਾਂ ਮਾਝ ਦਾ ਪਾਵਨ ਸ਼ਬਦ ਹੈ। ਭਾਦੋ ਦਾ ਮਹੀਨਾ ਆਰੰਭ ਹੋਇਆ ਹੈ ਸੰਗਤ ਜੀ। ਭਾਦੋ ਦੀ ਸੰਗਰਾਂਦ ਦਾ ਦਿਹਾੜਾ ਹੈ। ਸੋ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਅੰਦਰ ਜੀਵ ਇਸਤਰੀ ਨੂੰ ਕੀ ਸਮਝਾਉਂਦੇ ਹਨ ਵੀ ਮਨੁੱਖ ਜਿਹੜਾ ਹੈ ਭਾਦੋ ਦੇ ਮਹੀਨੇ ਦੇ ਅੰਦਰ ਭਰਮ ਦੇ ਵਿੱਚ ਭਟਕਦਾ ਹੈ। ਉਹ ਕਿਵੇਂ ਭਟਕਦਾ ਹੈ, ਉਹਦੀ ਭਟਕਤਨਾ ਜਿਹੜੀ ਹੈ ਕਿਵੇਂ ਖਤਮ ਹੋ ਸਕਦੀ ਹੈ, ਉਹ ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਦੱਸਣ ਦਾ ਜ਼ਿਕਰ ਕੀਤਾ ਹੈ। ਸੋ ਸੰਗਤ ਜੀ, ਵਿਚਾਰ ਆਰੰਭ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਹਨ, ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਵੀ ਸਤਿਗੁਰੂ ਜੀ ਕਹਿੰਦੇ ਹਨ ਵੀ ਜਿਹੜਾ ਮਨੁੱਖ ਹੈ ਪਰਮਾਤਮਾ ਨੂੰ ਛੱਡ ਕੇ ਨਾ ਹੋਰ ਸੰਸਾਰਿਕ ਪਦਾਰਥਾਂ ਦੀ ਭਟਕਣਾ ਦੇ ਵਿੱਚ ਲੱਗਾ ਹੋਇਆ ਹੈ, ਵੀ ਉਹਨਾਂ ਨੂੰ ਪ੍ਰਾਪਤ ਕਰਨ ਦੇ ਵਿੱਚ ਭਟਕੀ ਜਾ ਰਿਹਾ ਹੈ, ਭਰਮਾਂ ਦੇ ਵਿੱਚ ਫਸਿਆ ਹੋਇਆ ਹੈ। ਉਸ ਨੂੰ ਇਹ ਨਹੀਂ ਪਤਾ ਵੀ ਉਸ ਦੀ ਜ਼ਿੰਦਗੀ ਦਾ ਅਸਲੀ ਮਕਸਦ ਕੀ ਹੈ, ਮਨੋਰਥ ਕੀ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ ਵੀ ਉਹ ਜਿਹੜਾ ਮਨੁੱਖ ਪਰਮਾਤਮਾ ਦੇ ਰਾਹ ਤੋਂ ਦੂਰ ਹੋ ਗਿਆ ਹੈ, ਜਿਹੜਾ ਪਰਮਾਤਮਾ ਦੇ ਰਾਹ ਤੋਂ ਦੂਰ ਹੋ ਗਿਆ ਹੈ, ਉਹ ਮਨੁੱਖ ਭਰਮਾਂ ਦੇ ਵਿੱਚ ਜੀ ਰਿਹਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਕਹਿੰਦੇ ਮਨੁੱਖ ਜਿਹੜਾ ਹੈ ਆਪਣੇ ਸਰੀਰ ਨੂੰ ਬੜਾ ਸੋਹਣਾ ਸੁੰਦਰ ਬਣਾਉਂਦਾ ਹੈ, ਤਰ੍ਹਾਂ ਤਰ੍ਹਾਂ ਦੇ ਪਦਾਰਥ ਕਰਕੇ, ਸ਼ਿੰਗਾਰ ਕਰਕੇ ਬੜਾ ਸੋਹਣਾ ਬਣਾਉਂਦਾ ਹੈ। ਕਹਿੰਦੇ ਇਹ ਜਿਹੜੇ ਕੀਤੇ ਉਹਦੇ ਕਾਰਜ ਆਪਣੇ ਸਰੀਰ ਨੂੰ ਸੋਹਣੇ ਬਣਾਉਣ ਦੇ, ਇਹ ਕਿਸੇ ਕੰਮ ਨਹੀਂ ਆਉਂਦੇ।
ਇਹਨਾਂ ਦਾ ਕੋਈ ਫਾਇਦਾ ਨਹੀਂ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਕਹਿੰਦੇ ਜਿਸ ਦਿਨ ਮਨੁੱਖ ਦੀ ਮੌਤ ਹੋ ਜਾਂਦੀ ਹੈ, ਉਹ ਮਰ ਜਾਂਦਾ ਹੈ, ਉਸ ਦੇ ਜਿਹੜੇ ਸਕੇ ਸੰਬੰਧੀ ਰਿਸ਼ਤੇਦਾਰ ਹਨ, ਉਹ ਕਹਿੰਦੇ ਹਨ, ਇਸ ਮਨੁੱਖ ਨੂੰ ਘਰੋਂ ਲੈ ਜਾਓ, ਇਹ ਪ੍ਰੇਤ ਬਣ ਗਿਆ ਹੈ, ਇਹ ਭੂਤ ਬਣ ਗਿਆ ਹੈ, ਇਸ ਦਾ ਜਿਹੜਾ ਸਰੀਰ ਹੈ ਅਪਵਿੱਤਰ ਹੋ ਗਿਆ ਹੈ, ਪਵਿੱਤਰ ਨਹੀਂ ਹੈ, ਇਸ ਨੂੰ ਇੱਥੋਂ ਲੈ ਜਾਓ। ਉਹੀ ਜਿਹੜੇ ਸਕੇ ਸੰਬੰਧੀ ਉਸ ਨੂੰ ਪ੍ਰੇਤ ਆਖਣ ਲੱਗ ਪੈਂਦੇ ਹਨ, ਉਹਨੂੰ ਘਰ ਨਹੀਂ ਰੱਖਦੇ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਕਹਿੰਦੇ ਜਦੋਂ ਮਨੁੱਖ ਦੀ ਮੌਤ ਹੁੰਦੀ ਹੈ ਤਾਂ ਜਮਦੂਤ ਆਉਂਦੇ ਹਨ ਉਸ ਦੀ ਜੀਵ ਆਤਮਾ ਨੂੰ ਲੈਣ ਵਾਸਤੇ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਜਦੋਂ ਉਹ ਜਮਦੂਤ ਆਉਂਦੇ ਹਨ ਉਸ ਮਨੁੱਖ ਦੀ ਜੀਵ ਆਤਮਾ ਨੂੰ ਲੈਣ ਵਾਸਤੇ, ਉਹ ਕਿਸੇ ਨੂੰ ਇਹ ਭੇਤ ਨਹੀਂ ਦਿੰਦੇ ਵੀ ਅਸੀਂ ਇਸ ਨੂੰ ਕਿੱਥੇ ਲੈ ਕੇ ਜਾ ਰਹੇ ਹਾਂ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਛੱਡ ਖੜੋਤੈ ਖਿਨੈ ਮਾਹੀ ਜਿਨ ਸਿਉ ਲੱਗਾ ਹੇਤ। ਉਹ ਇੱਕ ਪਲ ਦੇ ਵਿੱਚ ਉਹ ਜਿਹੜਾ ਮਨੁੱਖ ਹੈ ਜਿਸ ਦੀ ਮੌਤ ਹੋਈ ਹੁੰਦੀ ਹੈ, ਉਹ ਜਿੰਨੇ ਵੀ ਉਹਦੇ ਸਕੇ ਸੰਬੰਧੀ ਹਨ, ਜਿਨ੍ਹਾਂ ਦੇ ਨਾਲ ਉਸਨੇ ਆਪਣੀ ਉਮਰ ਦੇ ਕਈ ਸਾਲ ਬਿਤਾਏ ਹੁੰਦੇ ਹਨ, ਉਹਨਾਂ ਨੂੰ ਇੱਕ ਪਲ ਦੇ ਅੰਦਰ, ਖਿੰਨ ਦੇ ਅੰਦਰ ਛੱਡ ਕਰਕੇ ਉਹ ਚਲਾ ਜਾਂਦਾ ਹੈ। ਖਿਨ ਮਾਹੇ ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਇੰਨਾ ਉਹਦਾ ਪਿਆਰ ਹੁੰਦਾ ਹੈ, ਪ੍ਰੇਮ ਹੁੰਦਾ ਹੈ, ਉਹਨਾਂ ਨੂੰ ਇੱਕ ਪਲ ਦੇ ਵਿੱਚ ਛੱਡ ਕੇ ਚਲਾ ਜਾਂਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਹੱਥ ਮਰੋੜੈ ਤਨ ਕੰਪੈ ਸਿਆਹ ਹੋਆ ਸੇਤ। ਕਹਿੰਦੇ ਜਦੋਂ ਮਨੁੱਖ ਦੀ ਮੌਤ ਹੁੰਦੀ ਹੈ ਨਾ, ਉਸ ਦੇ ਹੱਥ ਮੁੜੇ ਹੋਏ ਹੁੰਦੇ ਹਨ। ਹੱਥ ਮਰੋੜੈ ਤਨ ਕੰਪੈ, ਉਸ ਦਾ ਸਰੀਰ ਜਿਹੜਾ ਹੈ ਕੰਬਣ ਲੱਗਦਾ ਹੈ। ਸਿਆਹ ਹੋਆ ਸੇਤ, ਉਹ ਕਾਲੇ ਤੋਂ ਪੀਲਾ ਪੈ ਜਾਂਦਾ ਹੈ। ਇਹ ਮਨੁੱਖ ਦੀ ਜਦੋਂ ਮਰਨ ਦੀ ਜਿਹੜਾ ਸਮਾਂ ਹੁੰਦਾ ਹੈ, ਉਸ ਨੂੰ ਬਿਆਨ ਕੀਤਾ ਗਿਆ, ਸਤਿਗੁਰੂ ਜੀ ਨੇ ਦੱਸਿਆ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਸਤਿਗੁਰੂ ਜੀ ਕਹਿੰਦੇ ਹਨ, ਮਨੁੱਖ ਦਾ ਜਿਹੜਾ ਇਹ ਸਰੀਰ ਹੈ ਇੱਕ ਖੇਤ ਦੀ ਤਰ੍ਹਾਂ ਹੈ। ਜਿਵੇਂ ਖੇਤ ਦੇ ਵਿੱਚ ਕੋਈ ਬੀਜ ਬੀਜਿਆ ਜਾਵੇ ਤਾਂ ਉਹ ਪੁੰਗਰਦਾ ਹੈ, ਉਹਨੂੰ ਫਲ ਲੱਗਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਇਹ ਸਰੀਰ ਦੇ ਵਿੱਚ ਮਨੁੱਖ ਜਿਵੇਂ ਦੇ ਕਰਮ ਕਰਦਾ ਹੈ, ਜਿਵੇਂ ਦੀ ਉਸ ਦੀ ਰਹਿਣੀ ਬਹਿਣੀ ਹੁੰਦੀ ਹੈ, ਉਸੇ ਤਰ੍ਹਾਂ ਉਸ ਮਨੁੱਖ ਨੂੰ ਫਲ ਮਿਲਦੇ ਹਨ ਉਹਦੇ ਕਰਮਾਂ ਦੇ ਅਨੁਸਾਰ। ਸਤਿਗੁਰੂ ਜੀ ਕਹਿੰਦੇ ਹਨ, ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਹਨ ਗੁਰੂ ਉਹਦੇ ਲਈ ਜਹਾਜ਼ ਬਣ ਜਾਂਦਾ ਹੈ ਉਸ ਪਰਮਾਤਮਾ ਨੂੰ ਮਿਲਣ ਵਾਸਤੇ।
ਸਤਿਗੁਰੂ ਜੀ ਅੱਗੇ ਕਹਿੰਦੇ ਹਨ, ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਕਹਿੰਦੇ ਉਹ ਮਨੁੱਖ ਜਿਹੜਾ ਹੈ, ਉਹ ਜੀਵ ਜਿਹੜਾ ਹੈ, ਨਰਕਾਂ ਦੇ ਵਿੱਚ ਨਹੀਂ ਜਾਂਦਾ, ਨਰਕਾਂ ਨੂੰ ਨਹੀਂ ਭੋਗਦਾ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਗੁਰੂ ਉਹਦੀ ਆਪ ਰੱਖਿਆ ਕਰਦਾ ਹੈ, ਉਹਦੇ ਉੱਤੇ ਕਿਰਪਾ ਕਰਦਾ ਹੈ, ਫਿਰ ਉਹ ਜਿਹੜਾ ਮਨੁੱਖ ਨਰਕਾਂ ਦੇ ਵਿੱਚ ਨਹੀਂ ਆਉਂਦਾ। ਸੋ ਸੰਗਤ ਜੀ, ਇਹ ਵਿਚਾਰ ਸੀ ਭਾਦੋ ਦੇ ਮਹੀਨੇ ਦੀ ਵੀ ਭਾਦੋ ਦੇ ਮਹੀਨੇ ਦੇ ਵਿੱਚ ਮਨੁੱਖ ਦੀ ਭਟਕਣਾ ਬਹੁਤ ਜ਼ਿਆਦਾ ਹੁੰਦੀ ਹੈ। ਉਹ ਦੁਨੀਆ ਦੇ ਪਦਾਰਥਾਂ ਦੇ ਵਿੱਚ ਭਰਮਿਆ ਭਟਕੀ ਜਾਂਦਾ, ਭਟਕੀ ਜਾਂਦਾ ਹੈ। ਉਸ ਨੂੰ ਆਪਣੇ ਮਨੋਰਥ ਦਾ ਨਹੀਂ ਪਤਾ ਕਿ ਉਸ ਦਾ ਅਸਲੀ ਮਨੋਰਥ ਕੀ ਹੈ। ਸੋ ਸਤਿਗੁਰੂ ਜੀ ਨੇ ਸਮਝਾਉਣ ਦਾ ਯਤਨ ਕੀਤਾ ਹੈ ਵੀ ਹੋਰ ਜਿੰਨੇ ਮਰਜ਼ੀ ਤੂੰ ਪਦਾਰਥਾਂ ਦੇ ਸ਼ਿੰਗਾਰ ਕਰ ਲੈ, ਆਪਣੇ ਸਰੀਰ ਨੂੰ ਸੁੰਦਰ ਬਣਾ ਲੈ, ਪਰ ਉਹ ਜਿਹੜੇ ਕੀਤੇ ਕਾਰਜ ਤੇਰੇ ਕਿਸੇ ਕੰਮ ਨਹੀਂ ਆਉਣੇ। ਸੋ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।